ਜੋ ਪਿੱਛੇ ਹੜ੍ਹ ਆਇਆ, ਉਹਦੇ ਵਿੱਚ ਤੇ ਸਰਕਾਰ ਨੇ ਤੇ ਕੋਈ ਹੈਲਪ ਕੀਤੀ ਨਹੀਂ ਹੈ, ਤੇ ਜਿੰਨੀ ਹੈਲਪ ਹੋਈ ਹੈ, ਉਹ ਲੋਕਾਂ ਨੇ ਕੀਤੀ ਹੈ ਇੱਕ ਦੂਜੇ ਦੀ। ਸਰਕਾਰ ਦਾ ਦੱਸੋ ਕੋਈ ਹੋਇਆ ਨਾ ਤੇ ਮੈਡੀਕਲ ਫੈਸਿਲਿਟੀ ਵੀ ਕੋਈ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਗਈ, ਕੋਈ ਇੱਦਾਂ ਦੀ ਤੇ ਕੋਈ ਗੱਲ ਹੈ ਹੀ ਨਹੀਂ। ਤਾਂ ਮੈਂ ਸਮਝਦਾ ਵੀ ਪਿਛਲੇ ਹੜ੍ਹ ਦੇ ਵਿੱਚ ਵੀ ਜਿਹੜੀ ਹੈ ਸਰਕਾਰ ਬਿਲਕੁਲ ਪੂਰੀ ਤਰ੍ਹਾਂ ਲੋਕਾਂ ਦੀ ਮਦਦ ਕਰਨ ਵਿੱਚ ਫੇਲ ਰਹੀ ਹੈ ਤੇ ਸਰਕਾਰ ਬਿਲਕੁਲ ਇਸ ਫਰੰਟ ਤੇ ਵੀ ਫੇਲ ਰਹੀ ਹੈ। ਰੰਗਲਾ ਕਰਦਾ ਜੀ, ਇਹ ਤੇ ਕੰਗਲਾ ਹੀ ਕਰਤਾ। ਪੈਸੇ ਤੇ ਸਾਰੇ ਕੇਜਰੀਵਾਲ ਲੈ ਗਿਆ ਚੁੱਕ ਕੇ ਦਿੱਲੀ। ਇਹਦੇ ਤੇ ਜਿੰਨੇ ਮੰਤਰੀ ਨੇ ਸਾਰੇ ਪੈਸੇ ਇਕੱਠੇ ਕਰ ਕਰਕੇ ਦਿੱਲੀ ਭੇਜੀ ਜਾਇਆ ਕਰਦੇ ਆ। ਪੰਜਾਬ ਦਾ ਤੇ ਇਹਨਾਂ ਨੇ ਨਿੰਬੂ ਵਾਂਗੂ ਹੁੰਦਾ ਜਿਹੜਾ ਨਿੰਬੂ ਨਿਚੋੜ ਦਿੰਦੇ ਆ, ਪੰਜਾਬ ਤੇ ਐਨ ਨਿੰਬੂ ਵਾਂਗੂ ਨਿਚੋੜ ਕੇ ਰੱਖ ਦਿੱਤਾ ਇਹਨਾਂ ਨੇ। ਪੰਜਾਬ ਦੀ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਪੂਰੀ ਤਰ੍ਹਾਂ ਲੁੱਟ ਖਸੁੱਟ ਕੀਤੀ ਹੈ ਔਰ ਪੰਜਾਬ ਨੂੰ ਐਨ ਨਿੰਬੂ ਵਾਂਗੂ ਨਿਚੋੜ ਕੇ ਖਾਲੀ ਕਰਤਾ। ਕੁਮਾਰ ਮਾਜਰਾ, ਹਲਕਾ ਭੋਏ ਤੋਂ। ਚਲੋ, ਪੂਰੇ ਪੰਜਾਬ ਨੇ ਉਹਦੀ ਜਿਹੜੀ ਆ ਮਾਰ ਝੱਲੀ ਹੈ, ਲੇਕਿਨ ਅਸੀਂ ਆਪਣੇ ਹਲਕੇ ਭੋਆ ਦੀ ਗੱਲ ਕਰੀਏ ਤੇ ਪਾਰਲੇ ਪਾਸੇ ਜਿਹੜਾ ਕੋਹਲੀਆਂ ਅੱਡਾ ਹੈ, ਉਹਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਹੈ ਪਾਰ ਸਾਡੇ ਦਰਿਆ ਦੇ ਨਾਲ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਲੋਕਾਂ ਦਾ ਹੋਇਆ। ਉਹਦੇ ਵਿੱਚ ਵੀ ਸਰਕਾਰ ਨੇ, ਖਾਸ ਕਰ ਸਾਡੇ ਆਪਣੇ ਵਿਧਾਇਕ ਸ਼੍ਰੀ, ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ, ਜਾ ਕੇ ਉਹ ਰੇਤੇ ਦੇ ਬੋਰੂ ਭਰ ਕੇ ਤੇ ਬੰਨ੍ਹ ਲਾਤੇ। ਉੱਥੇ ਸਰਕਾਰ ਦੇਖੋ, ਕੈਬਨਿਟ ਮੰਤਰੀ ਨੇ, ਮੌਜੂਦਾ ਸਰਕਾਰ ਨੇ, ਉਹਨਾਂ ਨੂੰ ਤੇ ਚਾਹੀਦਾ ਇਹ ਵੀ ਚਲੋ ਜੇ ਉਹ ਜਿਹੜਾ ਔਖਾ ਟਾਈਮ ਜਿਹੜਾ ਸੀ ਉਹ ਤੇ ਲੰਘ ਗਿਆ, ਪਰ ਹੁਣ ਤੱਕ ਉੱਥੇ ਜਿਹੜੇ ਨੇ ਇੱਕ ਸਟਰੋਂਗ ਸਪਰ ਬੰਨ੍ਹਣੇ ਚਾਹੀਦੇ ਸੀ। ਉੱਥੇ ਕੋਈ ਕੰਕਰੀਟ ਦੀਆਂ ਕੰਧਾਂ ਜਿਹੜੀਆਂ ਨਿਕਲਣੀਆਂ ਚਾਹੀਦੀਆਂ ਸੀ, ਉੱਥੇ ਪੱਥਰ ਦੇ ਕੰਕਰੀਟ ਦੇ ਜਿਹੜੀਆਂ ਦੀਵਾਰਾਂ ਨੇ ਉਹ ਹੁਣ ਤੱਕ ਤਿਆਰ ਹੋ ਜਾਣੀਆਂ ਚਾਹੀਦੀਆਂ ਸੀ। ਲੇਕਿਨ ਉਹ ਜਿਹੜੇ ਰੇਤੇ ਦੇ ਬੋਰੂ ਪਏ ਦੇ ਨੇ, ਉਹ ਵੀ ਹੁਣ ਤੱਕ ਪੜ ਗਏ ਨੇ। ਤੇ ਹੋਰ 2 ਮਹੀਨਿਆਂ ਨੂੰ ਜਦੋਂ ਬਰਸਾਤ ਆਣੀ ਹੈ ਤੇ ਮੈਂ ਸਮਝਦਾ ਕਿ ਆਉਣ ਵਾਲੀ ਬਰਸਾਤ ਦੇ ਵਿੱਚ ਸਾਡੇ ਖਾਸ ਕਰ ਜਿਹੜਾ ਦਰਿਆ ਦਾ ਏਰੀਆ ਹੈ, ਉਹਨਾਂ ਪਿੰਡਾਂ ਦੇ ਵਿੱਚ ਤੇ ਅੱਗੇ ਨਾਲੋਂ ਵੀ ਵੱਧ ਨੁਕਸਾਨ ਹੋਏਗਾ। ਔਰ ਲੋਕ ਜਿਹੜੇ ਆ ਇਸ ਗੱਲ ਵਿੱਚ ਚਿੰਤਤ ਵੀ ਹੈਗੇ ਨੇ ਤੇ ਸਰਕਾਰ ਤੇ ਖਾਸ ਕਰ ਹੈ ਹੀ ਨਹੀਂ, ਉਹਨਾਂ ਨੂੰ ਤਾਂ ਕੋਈ ਏਦਾਂ ਦੀ ਕੋਈ ਚਿੰਤਾ ਹੀ ਨਹੀਂ ਹੈਗੀ। ਤੇ ਮੈਂ ਸਗੋਂ ਬੇਨਤੀ ਕਰਦਾ ਆਪਣੇ ਇਹ ਜਿਹੜੀ ਸਰਕਾਰ ਆ, ਸਾਡੇ ਹਲਕੇ ਦੇ ਵੀ ਆਪਣੇ ਮੰਤਰੀ ਸਾਹਿਬ ਨੂੰ ਵੀ ਇਹਦੇ ਬਾਰੇ ਜਿਹੜਾ ਗੌਰ ਕੀਤੀ ਜਾਏ, ਲੋਕਾਂ ਦੀ ਸੁਰੱਖਿਆ ਕਰਨਾ ਜਿਹੜੀ ਹੈ, ਆਉਣ ਵਾਲੀ ਜੇ ਕੋਈ ਵਿਪਤਾ ਆ ਤੇ ਉਹਨੂੰ ਟਾਈਮ ਤੋਂ ਪਹਿਲਾਂ ਉਹਦਾ ਹੱਲ ਕਰਨਾ ਜਿਹੜੀ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਪਰ ਮੈਂ ਸਮਝਦਾ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਸੁੱਤਾ ਪਿਆ। ਦੇਖੋ, ਜੇ ਕੋਈ ਹੜ੍ਹ ਪੀੜਤਾਂ ਦੇ ਵਿੱਚ ਜਾਂ ਹੜ੍ਹ ਸਮੇਂ ਦੇ ਦੌਰਾਨ ਨੰਗੇ ਪੈਰੀਂ ਕਿਤੇ ਤੁਰ ਪੈਣਾ ਜਾਂ ਲੋਕਾਂ ਜਾ ਕੇ ਉੱਥੇ ਕੋਈ ਬੋਰੂ ਚਾਰ ਮਿੱਟੀ ਦੇ ਭਰ ਕੇ ਰੱਖ ਦੇਣਾ, ਇਹ ਕੋਈ ਹੱਲ ਨਹੀਂ ਹੈਗਾ। ਸਰਕਾਰਾਂ ਜਿਹੜੀਆਂ ਨਾ, ਇਹ ਤੇ ਇੱਕ ਅੱਜ ਤੋਂ 50 ਸਾਲ ਪਹਿਲਾਂ ਜਦੋਂ ਦੇਸ਼ ਆਮ ਪੈਸੇ ਦੀ ਸਰਕੂਲੇਸ਼ਨ ਘੱਟ ਸੀ, ਇਹੋ ਜਿਹਾ ਬੰਦੋਬਸਤ ਉਸ ਟਾਈਮ ਤੇ ਕੀਤਾ ਜਾਂਦਾ ਸੀ। ਲੇਕਿਨ ਜਿਸ ਟਾਈਮ ਤੇ ਅੱਜ ਪ੍ਰੈਜ਼ੈਂਟ ਟਾਈਮ ਤੇ ਅਸੀਂ ਰਹਿ ਰਹੇ ਹਾਂ, ਅੱਜ ਦੇ ਕਿ ਸਰਕਾਰ ਕੋਲ ਜਾਂ ਪੈਸੇ ਦੀ ਤਾਂ ਕਮੀ ਨਹੀਂ ਹੈਗੀ। ਅੱਜ ਦੇ ਦਿਨੋਂ ਦਿਨ ਰਾਤੋਂ ਰਾਤ ਹੀ ਕਾਇਆਕਲਪ ਕੀਤੀ ਜਾ ਸਕਦੀ ਹੈ ਸਰਕਾਰ ਕੋਲ। ਅਗਰ ਨਾਲੇ ਕੈਬਨਿਟ ਹਲਕੇ ਦਾ ਜਿਹੜਾ ਸਾਡਾ ਕੈਬਨਿਟ ਮੰਤਰੀ ਨੇ, ਉਹਨਾਂ ਦਾ ਆਪਣਾ ਹਲਕਾ ਆ, ਤੇ ਇਹ ਉੱਥੇ ਦੇ ਨੰਗੇ ਪੈਰੀਂ ਤੇ ਜਾਂ ਕੰਮ ਕਰਨ ਦਾ ਜਾਂ ਬੋਰੂ ਭਰ ਭਰ ਕੇ ਰੱਖਣ ਦਾ ਤੇ ਕੋਈ ਤੁਕ ਹੀ ਨਹੀਂ ਬਣਦਾ। ਉੱਥੇ ਦੇ ਸਰਕਾਰ ਨੇ, ਮੰਤਰੀ ਜਿਹੜੀ ਉਹ ਸਰਕਾਰ ਨੇ, ਉਹਦੇ ਚਾਹੇ ਤੇ ਰਾਤੋਂ ਰਾਤ ਹੀ ਉੱਥੇ ਹਫ਼ਤੇ 10 ਦਿਨਾਂ ਦੇ ਵਿੱਚ ਜਿਹੜਾ ਆ ਕਾਇਆਕਲਪ ਕੀਤੀ ਜਾ ਸਕਦੀ ਹੈ। ਉਹਦੇ ਸਾਰੇ ਜਿਹੜੇ ਰੂਟ ਆ ਜਿਹੜੇ ਜਾਂ ਜਿਹੜੀ ਵੀ ਪ੍ਰੋਬਲਮ ਹੈਗੀ ਆ, ਉਹਦਾ ਸੋਲਵ ਕੀਤਾ ਜਾ ਸਕਦਾ। ਲੇਕਿਨ ਕੋਈ ਗੱਲ ਹੀ ਨਹੀਂ, ਪੈਸਾ ਤੇ ਕੋਈ ਖਰਚਿਆ ਹੀ ਨਹੀਂ ਗਿਆ ਉੱਥੇ। ਤੇ ਸਿਰਫ ਸਾਡੇ ਹਲਕੇ ਦੇ ਲੋਕਾਂ ਨੂੰ ਬੋਰੂ ਭਰਾ ਭਰਾ ਕੇ ਦੋ ਚਾਰ ਬੋਰੀਆਂ ਚੁੱਕ ਲਈਆਂ ਤੇ ਸਿਰਫ ਵਾਹ ਵਾਹ ਲੁੱਟ ਲਈ ਹੈ, ਤੇ ਹੋਰ ਤੇ ਕੋਈ ਗੱਲ ਹੀ ਨਹੀਂ ਇੱਦਾਂ ਦੀ। ਲੇਕਿਨ ਗਰਾਊਂਡ ਤੇ ਕੰਮ ਕਰਨਾ ਚਾਹੀਦਾ ਸੀ। ਗਰਾਊਂਡ ਤੇ ਕੋਈ ਕੰਮ ਜਿਹੜਾ ਉਹ ਸਰਕਾਰ ਕੋਲੋਂ ਔਰ ਨਾ ਸਾਡੇ ਹਲਕੇ ਦੇ ਵਿਧਾਇਕ ਕੋਲੋਂ ਹੋਇਆ। ਸਾਡੇ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਤੇ ਉਂਝ ਦੇਖੋ ਤੁਸੀਂ ਹਰ ਵੇਲੇ ਜਿਹੜਾ ਲੰਗਰ ਜਿਹੜੇ ਆ ਪ੍ਰਮਾਤਮਾ ਦੀ ਬਾਬੇ ਨਾਨਕ ਦੇ ਲੱਗੇ ਰਹਿੰਦੇ ਆ। ਤੇ ਜੇ ਕੋਈ ਸਾਡੇ ਪੰਜਾਬ ਦੇ ਵਿੱਚ ਕੋਈ ਕੁਦਰਤੀ ਆਫਤ ਆਉਂਦੀ ਹੈ ਤੇ ਮੈਂ ਸਮਝਦਾ ਵੀ ਇਹ ਜੋ ਪਿੱਛੇ ਹੜ੍ਹ ਆਇਆ, ਉਹਦੇ ਵਿੱਚ ਤੇ ਸਰਕਾਰ ਨੇ ਤੇ ਕੋਈ ਹੈਲਪ ਕੀਤੀ ਨਹੀਂ ਹੈ। ਇਹ ਜਿੰਨੀ ਹੈਲਪ ਹੋਈ ਹੈ, ਉਹ ਲੋਕਾਂ ਨੇ ਕੀਤੀ ਇੱਕ ਦੂਜੇ ਦੀ। ਜਿਹੜੇ ਸਾਡੇ ਸਮਾਜ ਦੇ ਲੋਕ ਨੇ, ਉਹਨਾਂ ਨੇ ਹੀ ਇੱਕ ਦੂਜੇ ਦੀ ਮਦਦ ਕੀਤੀ ਹੈ। ਸਰਕਾਰ, ਸਮਾਜਿਕ ਜਥੇਬੰਦੀਆਂ ਨੇ ਮਦਦ ਕੀਤੀ ਹੈ, ਐਨਜੀਓ ਨੇ ਮਦਦ ਕੀਤੀ ਹੈ। ਸਰਕਾਰ ਦਾ ਦੱਸੋ ਕੋਈ ਹੋਇਆ ਤੇ ਨਾ ਤੇ ਕੋਈ ਸਰਕਾਰ ਦਾ ਕੋਈ ਲੰਗਰ ਲੱਗਾ ਤੇ ਮੈਡੀਕਲ ਫੈਸਿਲਿਟੀ ਦੀ ਕੋਈ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਗਈ, ਕੋਈ ਇੱਦਾਂ ਦੀ ਤੇ ਕੋਈ ਗੱਲ ਹੈ ਹੀ ਨਹੀਂ ਹੈ। ਤਾਂ ਮੈਂ ਸਮਝਦਾ ਵੀ ਪਿਛਲੇ ਹੜ੍ਹ ਦੇ ਵਿੱਚ ਵੀ ਜਿਹੜੀ ਹੈ ਸਰਕਾਰ ਬਿਲਕੁਲ ਪੂਰੀ ਤਰ੍ਹਾਂ ਲੋਕਾਂ ਦੀ ਮਦਦ ਕਰਨ ਵਿੱਚ ਫੇਲ ਰਹੀ ਹੈ। ਤੇ ਜਿੰਨੀ ਵੀ ਪਿੱਛੇ ਮਦਦ ਹੋਈ ਹੈ, ਲੰਗਰ ਲੱਗੇ ਆ ਲੋਕਾਂ ਨੂੰ, ਡੰਗਰ ਜਾਨਵਰਾਂ ਤੱਕ ਵੀ, ਜੇ ਕੋਈ ਚਾਰੇ ਤੱਕ ਵੀ ਪ੍ਰੋਵਾਈਡ ਹੋਇਆ ਤਾਂ ਉਹ ਵੀ ਐਨਜੀਓ ਨੇ ਤੇ ਔਰ ਆਮ ਜਿਹੜੇ ਸਾਡੇ ਪੰਜਾਬ ਦੇ ਲੋਕ ਆ, ਉਹਨਾਂ ਨੇ, ਉਹਨਾਂ ਦੀ ਮਦਦ ਨਾਲ ਜਿਹੜਾ ਉਹ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਇਆ। ਸਰਕਾਰ ਬਿਲਕੁਲ ਇਸ ਫਰੰਟ ਤੇ ਵੀ ਫੇਲ ਰਹੀ ਹੈ। 2027 ਦੇ ਵਿੱਚ ਦੇਖੋ ਜੀ, ਪੰਜਾਬ ਦੇ ਜਿਹੜੇ ਲੋਕ ਨਾ, ਉਹ ਤੇ ਬਿਲਕੁਲ ਇਸ ਵੇਲੇ ਪੂਰੀ ਤਰ੍ਹਾਂ ਉਤਸ਼ਾਹਿਤ ਹੈ ਕਿ 2027 ਦੇ ਵਿੱਚ ਜਿਹੜੀ ਹੈ ਉਹ ਬੀਜੇਪੀ ਦੀ ਸਰਕਾਰ ਪੰਜਾਬ 'ਚ ਦੇਖਣਾ ਚਾਹੁੰਦੇ ਨੇ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਆ, ਜੋ ਪਿੱਛੇ ਬਹੁਤ ਜ਼ਿਆਦਾ ਬਾਕੀ ਸਟੇਟਾਂ ਨਾਲੋਂ ਪੰਜਾਬ ਜਿਹੜਾ ਪਿਛੜ ਗਿਆ ਹੈ। ਤੇ ਆਉਣ ਵਾਲੇ ਮੈਂ ਵੀ ਆਪਣੇ ਪੰਜਾਬ ਦੇ ਪਿਆਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਦੇਖੋ, ਜਿਹਨਾਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਸਟੇਟਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਈ ਹੈ, ਔਰ ਪੰਜਾਬ ਉਹਨਾਂ ਸਟੇਟਾਂ ਨਾਲੋਂ, ਯੂਪੀ ਬਿਹਾਰ ਨਾਲੋਂ ਵੀ ਬਹੁਤ ਜ਼ਿਆਦਾ ਪਿੱਛੇ ਚੱਲ ਗਿਆ। ਤੇ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਓ ਇੱਕ ਹੱਲਾ ਮਾਰ ਕੇ, ਜਿਸ ਤਰ੍ਹਾਂ ਤੁਸੀਂ ਪਿੱਛੇ ਕਾਂਗਰਸ ਨੂੰ ਮੌਕਾ ਦਿੱਤਾ, ਜਿਸ ਤਰ੍ਹਾਂ ਤੁਸੀਂ ਇਸ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਇੱਕ ਮੌਕਾ ਬੀਜੇਪੀ ਪਾਰਟੀ ਨੂੰ ਦੇ ਕੇ ਦੇਖੋ। ਤੇ ਮੈਂ ਯਕੀਨ ਕਰਦਾ ਕਿ ਤੁਹਾਡੇ ਜਿਹੜੇ ਜਿੰਨਾ ਵੀ ਪੰਜਾਬ ਪਿਛੜਿਆ ਪਿਆ ਹੈ ਵਿਕਾਸ ਦੇ ਪੱਖੋਂ, ਹਰ ਪੱਖੋਂ, ਬੀਜੇਪੀ ਜਿਹੜੀ ਹੈ ਉਹ ਪੰਜਾਬ ਨੂੰ ਮੁੜ ਕੇ ਜਿਹੜਾ ਸੋਨੇ ਦੀ ਚਿੜੀਆ ਬਣਾਉਣ ਦੇ ਵਿੱਚ ਸક્ષਮ ਹੈ। ਔਰ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਵੀ ਕੱਲ੍ਹ 1 ਤਰੀਕ ਨੂੰ ਆ ਰਹੇ ਨੇ, 22 ਤਰੀਕ ਨੂੰ ਸਾਡੇ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਵੀ ਆ ਰਹੇ ਨੇ। ਤੇ ਮੈਂ ਵੀ ਸੋਚਦਾ ਕਿ ਸਾਡੀ ਬੀਜੇਪੀ ਜਿਹੜੀ ਆ ਉਹ ਇਸ ਵਾਰ ਪੰਜਾਬ ਦੇ 2027 ਦੇ ਇਲੈਕਸ਼ਨ ਨੂੰ ਲੈ ਕੇ ਜਿਹੜੀ ਹੈ ਸੀਰੀਅਸ ਹੈ, ਔਰ ਮੈਨੂੰ ਉਮੀਦ ਹੈ ਵੀ 2027 ਦੇ ਵਿੱਚ ਜਿਹੜੀ ਹੈ ਪੰਜਾਬ 'ਚ ਬੀਜੇਪੀ ਦੀ ਸਰਕਾਰ ਜਿਹੜੀ ਹੈ ਬਹੁਤ ਮਜ਼ਬੂਤੀ ਨਾਲ ਬਣਨ ਜਾ ਰਹੀ ਹੈ।
ਸੱਤਾਧਾਰੀ ਸਰਕਾਰ ਕਹਿੰਦੀ ਸੀ ਸੱਤੇ 'ਚ ਆਉਣ ਤੋਂ ਪਹਿਲਾਂ ਕਿ ਅਸੀਂ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ, ਕਿੰਨਾ ਕੁ ਰੰਗਲਾ ਪੰਜਾਬ ਬਣ ਗਿਆ?
ਰੰਗਲਾ ਕਾਹਦਾ ਜੀ, ਇਹ ਤੇ ਕੰਗਲਾ ਹੀ ਕਰਤਾ। ਪੈਸੇ ਤੇ ਸਾਰੇ ਕੇਜਰੀਵਾਲ ਲੈ ਗਿਆ ਚੁੱਕ ਕੇ ਦਿੱਲੀ। ਇਹਦੇ ਤੇ ਜਿੰਨੇ ਮੰਤਰੀ ਨੇ ਸਾਰੇ ਪੈਸੇ ਇਕੱਠੇ ਕਰ ਕਰਕੇ ਦਿੱਲੀ ਭੇਜੀ ਜਾਇਆ ਕਰਦੇ ਆ। ਪੰਜਾਬ ਦਾ ਤੇ ਇਹਨਾਂ ਨੇ ਨਿੰਬੂ ਵਾਂਗੂ ਹੁੰਦਾ ਜਿਹੜਾ ਨਿੰਬੂ ਨਿਚੋੜ ਦਿੰਦੇ ਆ, ਪੰਜਾਬ ਤੇ ਐਨ ਨਿੰਬੂ ਵਾਂਗੂ ਨਿਚੋੜ ਕੇ ਰੱਖ ਦਿੱਤਾ ਇਹਨਾਂ ਨੇ। ਹਾਂਜੀ, ਅੱਜ ਦੇ ਬਾਹਰਲੀਆਂ ਸਟੇਟਾਂ 'ਚ ਜਿੱਥੇ ਇਲੈਕਸ਼ਨ ਲੜ ਰਹੇ ਆ, ਉੱਥੇ ਪੰਜਾਬ ਦੇ ਪੈਸੇ ਲੱਗੇ ਕਰਦੇ ਆ ਸਾਰੇ। ਠੀਕ ਹੈ ਜੀ, ਹੈਲੀਕਾਪਟਰ ਤੇ ਕੇਜਰੀਵਾਲ ਘੁੰਮ ਰਿਹਾ ਤੇ ਪੰਜਾਬ ਦੇ ਪੈਸੇ ਲੱਗ ਰਹੇ ਆ। ਜੇ ਕੋਈ ਪੱਤਰਕਾਰ ਸਵਾਲ ਪੁੱਛ ਲੈਂਦਾ ਤੇ ਕੇਜਰੀਵਾਲ ਸਰਕਾਰ ਉਹ ਪੱਤਰਕਾਰਾਂ ਤੇ ਪਰਚਾ ਦੇਈ ਜਾਇਆ ਕਰਦੀ ਹੈ।
ਸੋ ਇਸ ਕਰਕੇ ਜਿਹੜਾ ਹੈ ਪੰਜਾਬ ਦੀ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਪੂਰੀ ਤਰ੍ਹਾਂ ਲੁੱਟ ਖਸੁੱਟ ਕੀਤੀ ਹੈ ਔਰ ਪੰਜਾਬ ਨੂੰ ਐ ਨਿੰਬੂ ਵਾਂਗੂ ਨਿਚੋੜ ਕੇ ਖਾਲੀ ਕਰਤਾ। ਤੇ ਔਰ ਲੋਕ ਇਸ ਗੱਲ ਨੂੰ ਸਮਝਦੇ ਨੇ ਤੇ ਲੋਕ ਹੁਣ ਬੜੇ ਜਾਗਰਤ ਨੇ ਔਰ ਇਹ ਬੜੀ ਉਤਸੁਕਤਾ ਨਾਲ ਇੰਤਜ਼ਾਰ ਕਰ ਰਹੇ ਆ ਵੀ 2027 ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਆਉਣ, ਤਾਂ ਜੋ ਆਮ ਆਦਮੀ ਪਾਰਟੀ ਨੂੰ ਜਿਹੜਾ ਸੱਤਾ ਤੋਂ ਬਾਹਰ ਕੀਤਾ ਜਾਏ।